ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਗੁਰਸੇਵਕ ਸਿੰਘ ਗੱਲ ਕਰ ਰਿਹਾ ਜੀ। ਦੋਸਤੋ, ਪੋਸਟਾਂ ਦੀ ਜਾਣਕਾਰੀ ਲਈ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਸਾਡੇ ਜੋ YouTube channel ਆ Sewak info ਨੂੰ Subscribe ਕਰ ਲਓ ਜੀ ਰੈੱਡ ਬਟਨ ਤੇ ਜਾ ਕੇ, ਜਿਸ ਦੇ ਵਿੱਚ ਤੁਹਾਡੇ ਲਈ ਡੇਲੀ ਕੀ ਆ ਨੌਕਰੀ ਦੀ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਆ ਜੀ। ਠੀਕ ਹੈ ਜੀ। ਤੇ ਨਾਲ ਹੀ ਦੋਸਤੋ, ਰੋਜ਼ਾਨਾ ਪੋਸਟਾਂ ਜਾਣਕਾਰੀ ਲਈ ਸਰਕਾਰੀ ਪੋਸਟਾਂ ਡੋਟ ਕਾਮ ਵੈਬਸਾਈਟ ਨੂੰ ਤੁਸੀਂ ਗੂਗਲ 'ਚ ਸਰਚ ਕਰ ਲਿਆ ਕਰੋ। ਠੀਕ ਹੈ ਜੀ। ਤੇ ਇੱਥੇ ਜੋ ਲਿੰਕ ਆ ਜੀ ਜੁਆਇਨ ਅਸ ਦਾ WhatsApp ਦਾ, ਇੱਥੇ ਤੁਸੀਂ ਜੁਆਇਨ ਕਰ ਸਕਦੇ ਹੋਗੇ, ਮੁੰਡੇ ਕੁੜੀਆਂ ਦੋਨੋਂ ਹੀ ਜੁਆਇਨ ਕਰ ਸਕਦੇ ਹੋ, ਜਿਹਦੇ ਤੁਹਾਡਾ ਨੰਬਰ ਆ ਬਿਲਕੁਲ ਨਹੀਂ ਸ਼ੋਅ ਹੋਣਾ, ਹਾਈਡ ਰਹਿਣਾ ਜੀ। ਠੀਕ ਹੈ ਜੀ। ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਸਕਦੇ ਹੋ। ਤੇ ਦੂਸਰੀ ਗੱਲ ਇਹ ਹੈ ਜੀ, ਜੋ ਤੁਹਾਡੇ ਲਈ ਵੈਕੈਂਸੀ ਲੈ ਕੇ ਆਏ ਆ ਦੋਸਤੋ, ਹੁਣ ਆਈ ਆ ਗਈ ਆਪਣੇ ਕੋਲੇ ਅਪਡੇਸ਼ਨ, ਇਹ ਹੈਗੀ ਹੈਗੀ Capital Trust ਦੀ ਜੀ। ਠੀਕ ਆ। ਇਹ ਯਾਨੀ ਕਿ ਜਿਹੜੀ ਭਰਤੀ ਹੈ ਸਿੱਧੀ ਭਰਤੀ ਹੈ ਜੀ, ਇਹਦੇ ਵਿੱਚ ਤੁਹਾਡਾ ਕੋਈ ਐਗਜ਼ਾਮ ਨਹੀਂ ਹੋਣਾ ਜੀ, ਇੰਟਰਵਿਊ ਹੋਣੀ ਹੈ ਜੀ ਕੇਵਲ। ਠੀਕ ਆ ਜੀ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੇ ਨਾਲ ਹੀ ਤੁਸੀਂ ਦੇਖੋਗੇ, ਕਲਿੱਕ ਕਰੋਗੇ ਇਸ ਸਾਈਡ ਤੇ ਆਪਣਾ ਫੇਸਬੁੱਕ ਪੇਜ ਵੀ ਹੈ, ਇੱਥੇ ਇਸ ਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ ਜੀ। ਠੀਕ ਹੈ, ਸਾਨੂੰ ਸਪੋਰਟ ਕਰੋ ਜੀ, ਫੋਲੋਵਰ ਥੋੜੇ ਨੇ ਅਜੇ। ਇੱਥੇ ਤੁਸੀਂ ਦੇਖੋਗੇ ਸਾਈਡ ਤੇ ਤੁਸੀਂ ਇਹਨੂੰ ਸਕਰੋਲ ਇਹ ਬਣਿਆ ਹੋਇਆ ਨਾ ਜੀ ਆਪਸ਼ਨ, ਇਹਨੂੰ ਜੇ ਕਲਿੱਕ ਕਰੋਗੇ ਇਸ ਤਰ੍ਹਾਂ ਤਾਂ ਇੱਥੇ ਜਿਹੜੀਆਂ ਵੀ ਕੋਈ ਪੋਸਟਾਂ ਨੇ, ਜਿਵੇਂ ਦੁਕਾਨ ਤੇ ਕੰਮ ਕਰਨ ਲਈ ਕੰਪਿਊਟਰ ਆਪਰੇਟਰ ਦੀ ਜ਼ਰੂਰਤ ਹੈ, ਟੈਲੀ ਦੀ ਮਾੜੀ ਮੋਟੀ ਜਾਣਕਾਰੀ ਰੱਖਦਾ ਤਾਂ ਸੰਪਰਕ ਕਰੋ। ਠੀਕ ਹੈ ਜੀ। ਇਹ ਕੋਈ ਪ੍ਰਾਈਵੇਟ ਕੰਮ ਯਾਨੀ ਕਿ ਜੋਬ ਉਹ ਵੀ ਅਸੀਂ ਐਡ ਕਰਦੇ ਹਾਂ ਲੋਕਲ ਆ, ਜਿਵੇਂ ਨਵੋਦਿਆ ਗੱਲ ਦਾ ਐਡਮਿਟ ਕਾਰਡ ਆ ਰਹੇ ਨੇ, ਉਹ ਵੀ ਤੁਸੀਂ ਇੱਦਾਂ ਯਾਨੀ ਕਿ ਸਕਰੋਲ ਕਰਕੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਗੱਲ ਕਰ ਰਹੇ ਹਾਂ ਮੈਂ ਸਿੱਧੀ ਇੰਟਰਵਿਊ, ਯਾਨੀ ਕਿ ਜਿਹੜੀ ਇੰਟਰਵਿਊ ਹੋ ਰਹੀ ਹੈ ਜੀ ਇਹ ਨੌ ਜਨਵਰੀ ਦੋ ਹਜ਼ਾਰ ਚੌਵੀ ਨੂੰ ਆ ਜੀ। ਨੌ ਜਨਵਰੀ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਆ ਜੀ। ਇਹ ਰੋਜ਼ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਮਾਨਸਾ ਵਿਖੇ ਹੈ ਜੀ। Capital Trust ਯਾਨੀ ਕਿ ਫਾਈਨੈਂਸ ਕੰਪਨੀ ਆ, ਉਹਦੇ ਵੱਲੋਂ ਫੀਲਡ ਆਫਿਸਰ ਦੇ ਵਿੱਚ ਕੀ ਆ ਵੈਕੈਂਸੀ ਆ ਅਤੇ ਬ੍ਰਾਂਚ ਹੈੱਡ ਦੀ ਭਰਤੀ ਹੈ, ਯਾਨੀ ਕਿ ਫੀਲਡ ਆਫਿਸਰ ਤੇ ਬ੍ਰਾਂਚ ਹੈੱਡ ਦੀ ਭਰਤੀ ਆ। ਇਹਦੇ ਲਈ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਮਿਤੀ ਨੌ ਇੱਕ ਦੋ ਹਜ਼ਾਰ ਚੌਵੀ ਨੂੰ। ਠੀਕ ਹੈ ਜੀ। ਜਿਹੜੀ ਗੱਲ ਇਹਦੇ ਚ ਪੜ੍ਹਾਈ ਆ ਘੱਟੋ ਘੱਟ ਦੋਸਤੋ ਬਾਰ੍ਹਵੀਂ ਪਾਸ ਆ, ਯਾਨੀ ਕਿ ਲੋੜ ਆ ਮੁੰਡਿਆਂ ਦੀ, ਯਾਨੀ ਕਿ।